ਧੱਕਿਆ ਪੰਜਾਬ ਬਰਬਾਦੀ ਵੱਲ ਨੂੰ, ਹਾਲੇ ਤੱਕ ਹੋਸ਼ ਨਾ। ਮਾਰੂ ਥਲ ਬਣ ਜਾਣਾ ਇਹਨੇ ਕੱਲ ਨੂੰ, ਕਿਸੇ ਉੱਤੇ ਦੋਸ਼ ਨਾ ਇਹ ਵਿਚਾਰਿਓ ਗੱਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਕਰਤਾ ਸਫਾਇਆ ਨਿੰਮ ਬੋਹੜ ਦੀ ਦੇ ਨਾ ਕਰੀਆਂ ਉਸਾਰੀਆਂ, ਤਪਦਾ ਦੁਪਹਿਰਾ ਕੋਈ ਸਾਰ ਮੀਂਹ ਦੇ ਨਾ ਭਾਲਦੇ ਕਿਠਾਰੀਆਂ। ਰੁੱਖੀ ਹਥਿਆਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਧਰਤੀ ਚੋਂ ਪਾਣੀ ਝੋਨੇ ਨੇ ਮੁਕਾਵਣਾ, ਰੋਲਣਾ ਪੰਜਾਬ ਨੂੰ। ਬਹੁਤੇ ਪਿੱਛੇ ਅਸਾਂ ਥੋੜੇ ਤੋਂ ਵੀ ਜਾਵਣਾ, ਟੋਲੇ ਬੇਹਿਸਾਬ ਨੂੰ ਪਾ ਲੈਣੀ ਠੱਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਵੱਢ ਵੱਢ ਰੁੱਖ ਸੜਕਾਂ ਨੇ ਚੌੜੀਆਂ, ਵੇਖ ਸਾਫ ਕਰੀਆਂ, ਤਾਪਮਾਨ ਚੜੇ ਦਿਨੋਂ ਦਿਨ ਪੌੜੀਆਂ। ਸੋਚਾਂ ਕਾਤੋਂ ਮਰੀਆਂ, ਲੋਭੀ ਬਣ ਜਾ ਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਮੱਕੀਆਂ ਚੋਂ ਲੰਘ ਜੇਠ ਹਾੜ ਦੀ ਹਵਾ ਸੀ ਉਹ ਸੀਨਾ ਠਾਰਦੀ, ਅੱਜ ਕੱਲ ਹਰ ਪਾਸਿਓਂ ਰਾੜ ਦੀ ਹਵਾ ਕਹਿਰ ਹੈ ਗੁਜ਼ਾਰਦੀ, ਜਿਹਦਾ ਨਹੀਂਓ ਹੱਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਬਹੁਤੇ ਵੱਢ ਦਿੱਤੇ ਬਹੁਤੇ ਗਏ ਸਾਡੇ ਨੇ, ਸਾਡੀ ਲਾਈ ਅੱਗ 'ਚ, ਸਾਡੇ ਮਗਜ਼ਾਂ ਨੂੰ ਨਸ਼ੇ ਗਏ ਚਾੜਨੇ, ਤੁਰੇ ਜਾਂਦੇ ਵਗ 'ਚ ਅਕਲਾਂ ਤੋਂ ਗਾਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਦੇਸ਼ ਵਾਲਾ ਢਿੱਡ ਭਰਦੇ ਹਾਂ ਅੱਜ ਜੀ, ਭੁੱਖੇ ਅਸੀਂ ਮਰਨਾ। ਤਮਾ ਨਾਹੀ ਮੁੱਕੇ ਨਾਹੀ ਆਉਂਦਾ ਰੱਜ ਜੀ, ਕਮਾਈ ਦਾ ਕੀ ਕਰਨਾ ਵਿਚਾਰ ਲੈਣਾ ਸੱਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਲਾਉਣਾ ਭੁੱਲੇ ਜਿਹੜੇ ਲੱਗੇ ਹੋਏ ਸਾਂਭ ਨਾ, ਗੋਦ ਮਾਣੀ ਜਿੰਨਾਂ ਦੀ, ਜ਼ਿੰਦਗੀ 'ਚ ਇਹਨਾਂ ਤਾਈਂ ਕਰੋ ਲਾਭ ਨਾ, ਖੇਡ ਰਹਿ ਜੂ ਦਿਨਾਂ ਦੀ ਸੱਚ ਸਵੀਕਾਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਕਰੇ ਕੋਈ ਹੀਲਾ ਅੱਜ ਸਰਕਾਰ ਜੀ ਪੰਜਾਬ ਦੇ ਬਚਾਉਣ ਨੂੰ, ਹੋਰ ਫਸਲਾਂ ਦੇ ਮੁੱਲ ਲੈ ਵਿਚਾਰ ਜੀ, ਕਿਸਾਨਾਂ ਦੇ ਦਿਵਾਉਣ ਨੂੰ ਮਿਹਨਤਾਂ ਦਾ ਫਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਏਸੀਆਂ ਦੀ ਲੱਤ ਘਰ ਗਏ ਬਿਮਾਰੀ ਦਾ, ਝੂਠਾ ਸੁੱਖ ਮਾਣਦੇ, ਕੌਡੀਆਂ ਦੇ ਉੱਤੋਂ ਲਾਲ ਨਹੀਂਓ ਵਾਰੀ ਦਾ, ਐਵੇਂ ਕੱਚ ਜਾਣਦੇ ਅਕਲੋਂ ਗਵਾਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਤਰਸਾਂਗੇ ਪਾਣੀ ਤਾਈਂ ਕੀਤਾ ਹੱਲ ਨਾ, ਪੱਤਣ ਨੀ ਲੱਭਣਾ।
ਇਹਦੇ ਬਿਨ ਜੀਵਨ ਵੀ ਇੱਕ ਪਲ ਨਾ, ਮੌਤ ਆਣ ਦੱਬਣਾ ਵਿੱਚ ਮਾਰੂ ਥਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਵੰਡਦੇ ਨੇ ਰੁੱਖ ਫਲ ਛਾਵਾਂ ਜੱਗ ਤੇ, ਮੁਫਤੀ ਸਵਾਸੇ ਬੰਦੇ ਨੂੰ ਏ ਪਾਲਣ ਜਿਉ ਮਾਵਾਂ ਜੱਗ ਤੇ। ਜ਼ਿੰਦਗੀ ਲਈ ਖਾਸੇ ਆਪੇ ਨੂੰ ਨਾ ਮਾਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।
ਕਰੋ ਸਤਿਕਾਰ ਪਾਣੀ ਪਿਤਾ ਜਾਣ ਕੇ, ਨਾ ਗਵਾਈਏ ਇਸ ਨੂੰ। ਨਸਲਾਂ ਦੇ ਲਈ ਮਨ ਵਿੱਚ ਠਾਣ ਕੇ ਹੈ ਬਚਾਈਏ ਇਸ ਨੂੰ, ਜ਼ਿੰਦਗੀ ਦਾ ਬਲ ਜੀ। ਪਾਣੀ ਨਾ ਰਿਹਾ ਤਾਂ ਨਹੀਂਓ ਰਹਿਣਾ ਕੱਲ ਜੀ।
ਬਹੁਤੇ ਰੁੱਖ ਗੁੰਦੇ ਰੋਗਾਂ ਦੀ ਦਵਾਈ ਜੀ, ਰੱਬ ਨੇ ਬਣਾਈ ਜੋ। ਸਿੰਘ ਮਨਦੀਪ ਲਿਖੇ ਮਨ ਆਈ ਜੀ, ਖਾਲਸੇ ਸੁਣਾਈ ਜੋ ਗੱਲ ਨਾ ਵਿਸਾਰਿਓ। ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ, ਰੁੱਖਾਂ ਨਾਲ ਸੁੱਖ ਗੱਲ ਨੂੰ ਵਿਚਾਰਿਓ।